ਕਾਲਜ ਦੇ ਵਿੱਚ ਮੁੰਡੇ ਤੇ ਕੁੜੀਆਂ ਹੱਥ ਮਿਲਾਉਣ ਦੀ ਥਾਂ ਸਤਿ ਸ਼੍ਰੀ ਅਕਾਲ ਜਾਂ ਨਮਸਕਾਰ ਬੁਲਾਉਣ। ਇਹ ਫਰਮਾਨ ਜਾਰੀ ਕੀਤਾ ਜਲੰਧਰ 'ਚ ਗੁਰੂ ਨਾਨਕ ਦੇਵ ਕਾਲਜ ਦੇ ਪ੍ਰਿੰਸੀਪਲ ਨੇ, ਜੋ ਆਪਣੇ ਵਿਦਿਆਰਥੀਆਂ ਦੇ ਲਈ ਜਾਰੀ ਕੀਤਾ ਗਿਆ ਹੈ। ਪ੍ਰਿੰਸੀਪਲ ਦਾ ਕਹਿਣਾ ਹੈ ਕਿ ਵਿਦਿਆਰਥੀ ਇੱਕ ਦੂਜੇ ਨੂੰ ਮਿਲਦੇ ਸਮੇਂ ਪੱਛਮੀ ਸੱਭਿਅਤਾ ਦੇ ਮੁਤਾਬਕ ਹੱਥ ਮਿਲਾਉਣ ਦੀ ਥਾਂ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਜਾਂ ਨਮਸਕਾਰ ਬੁਲਾਉਣ। ਇਸ ਦੇ ਨਾਲ ਹੀ ਉਹਨਾਂ ਵਿਦਿਆਰਥੀਆਂ ਦੇ ਪਹਿਰਾਵੇ ਨੂੰ ਲੈ ਕੇ ਵੀ ਕੁਝ ਖਾਸ ਹਦਾਇਤਾਂ ਦਿੱਤੀਆਂ ਨੇ। ਸੋ ਇਹ ਤੁਗਲਕੀ ਫਰਮਾਨ ਸੁਣਾ ਦਿੱਤਾ ਗਿਆ ਇਹਨਾਂ ਵਿਦਿਆਰਥੀਆਂ ਨੂੰ, ਕੱਪੜਿਆਂ ਨੂੰ ਲੈ ਕੇ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਕਿਹਾ ਗਿਆ ਹੈ ਕਿ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਕਾਲਜ ਦੇ ਵਿੱਚ ਮਿਲਣਗੇ ਤਾਂ ਹੱਥ ਮਿਲਾ ਕੇ ਨਹੀਂ ਮਿਲਣਗੇ, ਕਿਉਂਕਿ ਪੱਛਮੀ ਸੱਭਿਅਤਾ ਦੇ ਰੰਗ ਦਿਖਾਈ ਦਿੰਦੇ ਨੇ ਕੁੜੀਆਂ ਮੁੰਡਿਆਂ ਤੇ। ਭਾਰਤੀ ਸੱਭਿਅਤਾ ਦੇ ਨਾਲ ਜੋੜਨ ਦੇ ਲਈ ਗੁਰੂ ਨਾਨਕ ਕਾਲਜ ਦੇ ਪ੍ਰਿੰਸੀਪਲ ਦੇ ਵੱਲੋਂ ਇਹ ਰਸਤਾ ਅਪਣਾਇਆ ਗਿਆ। ਪਰ ਸਵਾਲ ਬਰਕਰਾਰ ਹੈ ਕਿ ਅਜਿਹਾ ਫੈਸਲਾ ਲੈ ਕੇ ਜਾਂ ਅਜਿਹਾ ਤੁਗਲਕੀ ਫਰਮਾਨ ਸੁਣਾ ਕੇ ਕਿ ਭਾਰਤੀ ਸੱਭਿਅਤਾ ਦੇ ਨਾਲ ਵਿਦਿਆਰਥੀਆਂ ਨੂੰ ਜੋੜਨਾ ਆਸਾਨ ਰਹੇਗਾ?
जो मैंने नोटिस निकाला है, उसके बारे में जो मैं देख रहा हूँ, जो हमारी कल्चरल वैल्यूज़ है, उसमें क्राइसिस पैदा हो रहा है। मेरी भावना ये थी कि जो हमारा यूथ है, जो नौजवान है, उसको अपनी संस्कृति के साथ जोड़ना चाहिए और उस संस्कृति में ड्रेस पहनना भी है, बड़ों का सत्कार करना भी है। तो मैं तो सिर्फ अपील की है यूथ को कि ऐसा आपको वैल्यूज अडॉप्ट करने चाहिए, ताकि जो कल्चरल क्राइसिस में जिसमें हम बार बार जा रहे हैं, अगर अपनी संस्कृति की तरफ अपना मुंह मोड़ेंगे तो I think कि वो अच्छा होगा। पंजाबी की एक कहावत है, ਖਾਈਏ ਜਗ ਭਾਉਂਦਾ, ਖਾਈਏ ਮਨ ਭਾਉਂਦਾ, ਪਾਈਏ ਜਗ ਭਾਉਂਦਾ। ਇਸ ਲਈ ਡਰੈਸ ਦੇ ਵਿੱਚ ਵੀ ਇਹ ਹੋਣਾ ਚਾਹੀਦਾ। ਮੈਂ ਕਿਸੇ ਖਾਸ ਡਰੈਸ ਦੇ ਵਿਰੁੱਧ ਨਹੀਂ, ਨਾ ਮੈਂ ਹੱਕ ਵਿੱਚ ਹਾਂ, ਪਰ ਇਹ ਜ਼ਰੂਰ ਹੈ ਕਿ ਜਿਹੜੀ ਸ਼ੋਭਦੀ ਹੋਵੇ। ਜੇ ਆਪਾਂ ਕਾਲਜ ਆ ਰਹੇ ਹਾਂ ਤਾਂ ਆਪਾਂ ਨੂੰ ਉਸ ਤਰ੍ਹਾਂ ਦੇ ਕੱਪੜੇ ਪਾਉਣੇ ਚਾਹੀਦੇ ਆ। ਜੇ ਆਪਾਂ ਪਾਰਟੀ ਤੇ ਜਾ ਰਹੇ ਹਾਂ, ਅਦਰਵਾਈਜ਼ ਆਪਾਂ ਉਸ ਤਰ੍ਹਾਂ ਦੇ ਕੱਪੜੇ ਪਾਉਂਦੇ ਹਾਂ।